सर, बहुत बहुत शुभकामनाएं, मान साहब की बेटी हुई है, बहुत बहुत।
ਦਿੱਲੀ ਦੇ ਮੁੱਖ ਮੰਤਰੀ Arvind Kejriwal ਨੇ CM Bhagwant Mann ਨੂੰ ਬੇਟੀ ਦੀ ਵਧਾਈ ਦਿੱਤੀ ਹੈ। ਈਡੀ ਦੀ ਕਸਟਡੀ 'ਚ ਕੇਜਰੀਵਾਲ ਮੁਸ਼ਕਲ ਨਾਲ ਹੀ ਮੁੱਖ ਮੰਤਰੀ Bhagwant Mann ਨੂੰ ਵਧਾਈ ਦੇ ਸਕੇ। ਸੁਰੱਖਿਆ ਮੁਲਾਜ਼ਮ ਅਤੇ ਅਧਿਕਾਰੀਆਂ ਨੇ ਕੇਜਰੀਵਾਲ ਨੂੰ ਜ਼ਿਆਦਾ ਸਮਾਂ ਮੀਡੀਆ ਕੋਲ ਰੁਕਣ ਨਹੀਂ ਦਿੱਤਾ। ਅਧਿਕਾਰੀ ਜਲਦੀ ਨਾਲ ਕੇਜਰੀਵਾਲ ਨੂੰ ਲੈ ਗਏ। CM Bhagwant Mann ਨੂੰ ਕੇਜਰੀਵਾਲ ਨੇ ਵਧਾਈ ਉਸ ਸਮੇਂ ਦਿੱਤੀ ਜਦੋਂ ਉਹ ਕੋਰਟ ਰੂਮ 'ਚੋਂ ਬਾਹਰ ਆ ਰਹੇ ਸਨ।
बहुत बहुत शुभकामनाएं, मान साहब की बेटी हुई है, बहुत बहुत।
ਕਥਿਤ ਸ਼ਰਾਬ ਨੀਤੀ 'ਚ ਘੁਟਾਲੇ ਕਾਰਨ Arvind Kejriwal ਈਡੀ ਦੀ ਕਸਟਡੀ 'ਚ ਚੱਲ ਰਹੇ ਨੇ। ਰਿਮਾਂਡ ਖਤਮ ਹੋਣ ਬਾਅਦ Arvind Kejriwal ਦੀ ਪੇਸ਼ੀ ਸੀ। ਕੋਰਟ ਨੇ ਈਡੀ ਨੂੰ 1 ਅਪ੍ਰੈਲ ਤੱਕ ਕੇਜਰੀਵਾਲ ਦਾ ਹੋਰ ਰਿਮਾਂਡ ਦੇ ਦਿੱਤਾ ਹੈ। ਉਧਰ Arvind Kejriwal ਨੇ ਮੁੜ ਇਸ ਨੂੰ ਸਿਆਸੀ ਸਾਜ਼ਿਸ਼ ਦੱਸਿਆ ਹੈ।
कि सरकार जो है वो जेल से नहीं चलेगी। What would you like to say on this? LG कह रहे हैं सरकार जेल से नहीं चलेगी।
ये एक पॉलिटिकल षड्यंत्र है, जनता इसका जवाब देगी।